ਸਤਿ ਸ਼੍ਰੀ ਅਕਾਲ ਜੀ, ਇੱਕ ਵਾਰੀ ਫੇਰ ਤੋਂ ਤੁਹਾਡਾ ਸਵਾਗਤ ਆ ਸਾਡੇ ਇਸ ਪ੍ਰੋਗਰਾਮ ਦੇ ਵਿੱਚ। ਤੇ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਲਗਾਤਾਰ ਤੁਹਾਨੂੰ ਜਿਹੜੇ ਆ ਪਿਛਲੇ ਕਈ ਸਾਲਾਂ ਤੋਂ ਜਿਹੜੇ ਆ ਵੱਖ-ਵੱਖ ਥਾਵਾਂ ਦੇ ਜਿਹੜੇ ਦਰਸ਼ਨ ਕਰਵਾਉਂਦੇ ਰਹਿੰਦੇ ਆ, ਤੇ ਜਿਹਦੇ ਵਿੱਚ ਅਸੀਂ ਬਹੁਤ ਸਾਰੀਆਂ ਸਟੋਰੀਜ਼ ਜਿਹੜੀਆਂ ਉਹ ਤੁਹਾਡੇ ਲਈ ਲੈ ਕੇ ਆਉਂਦੇ ਆ। ਤੇ ਪਹਿਲਾਂ ਵੀ ਆਪਾਂ ਇਸ ਜਗ੍ਹਾ ਦੀ ਜਿਹੜੀ ਇਹ ਗੱਲ ਕਰ ਚੁੱਕੇ ਆ, ਤੇ ਦੁਬਾਰਾ ਤੋਂ ਜਿਹੜਾ ਆ ਇਸ ਜਗ੍ਹਾ ਦੇ ਉੱਤੇ ਅਸੀਂ ਤੁਹਾਨੂੰ ਦਰਸ਼ਨ ਕਰਾਉਣ ਆਏ, ਕਿਉਂਕਿ ਬਹੁਤ ਸਾਰੇ ਐਸੇ ਸਬਸਕ੍ਰਾਈਬਰ ਜਿਹੜੇ ਆ ਉਹ ਸਾਡੇ ਨਾਲ ਜੁੜ ਚੁੱਕੇ ਨੇ, ਜਿਹੜੇ ਕਿ ਪਹਿਲਾਂ ਇਸ ਜਗ੍ਹਾ ਦੇ ਦਰਸ਼ਨ ਨਹੀਂ ਕੀਤੇ ਜਿਨ੍ਹਾਂ ਨੇ, ਉਹਨਾਂ ਵਾਸਤੇ ਅਸੀਂ ਦੁਬਾਰਾ ਤੋਂ ਜਿਹੜਾ ਆ ਇੱਥੇ ਦਰਸ਼ਨ ਕਰਵਾਉਣ ਦੇ ਲਈ ਪਹੁੰਚੇ ਆ। ਤੇ ਤੁਹਾਨੂੰ ਦੱਸ ਦਈਏ ਕਿ ਮੈਂ ਇਸ ਟਾਈਮ ਇੱਛਾਧਾਰੀ ਨਾਗਾਂ ਦੇ ਦਰਬਾਰ ਦੇ ਉੱਤੇ ਆ, ਤੇ ਇੱਛਾਧਾਰੀ ਨਾਗਾਂ ਦਾ ਇਹ ਦਰਬਾਰ ਕਿੱਥੇ ਆ, ਕਿਵੇਂ ਆ ਤੇ ਕੀ ਇੱਥੋਂ ਦੀ ਮਹਿਮਾ ਆ, ਉਹਦੇ ਤੇ ਵੀ ਗੱਲਬਾਤ ਕਰ ਲੈਂਦੇ ਆ। ਤੇ ਚਲੋ ਚੱਲਦੇ ਆ, ਪਹਿਲਾਂ ਤਾਂ ਤੁਹਾਨੂੰ ਸਾਰੇ ਦਰਬਾਰ ਦੇ ਜਿਹੜੇ ਆਪਾਂ ਦਰਸ਼ਨ ਕਰਵਾਉਂਦੇ ਆ, ਤੇ ਉਸ ਤੋਂ ਬਾਅਦ ਜਿਹੜਾ ਆ ਆਪਾਂ ਤੁਹਾਨੂੰ ਲੈ ਕੇ ਚੱਲਦੇ ਆ। ਤੇ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਤੁਹਾਨੂੰ ਜਿਹੜੇ ਆ ਉਹ ਦਰਸ਼ਨ ਦੀਦਾਰੇ ਜਿਹੜੇ ਆ ਕਰਵਾਉਂਦੇ ਰਹਿੰਦੇ ਆ, ਤੇ ਅੱਜ ਅਸੀਂ ਜਿਵੇਂ ਕਿ ਤੁਹਾਨੂੰ ਦੱਸਿਆ ਕਿ Sidho Miri ਦਰਬਾਰ ਦੇ ਉੱਤੇ ਪਹੁੰਚੇ ਹੋਏ ਆ, ਜੋ ਕਿ ਨਾਗਾਂ ਦਾ, ਇੱਛਾਧਾਰੀ ਨਾਗਾਂ ਦਾ ਦਰਬਾਰ ਆ। ਤੇ ਇੱਥੋਂ ਦੀ ਜਿਹੜੀ ਆਬੋ ਹਵਾ ਆ ਉਹ ਬੜੀ ਹੀ ਸਿੰਪਲ, ਬੜੀ ਹੀ ਸਾਦੀ ਤੇ ਬੜੀ ਹੀ ਖੂਬਸੂਰਤ ਥਾਂ ਆ। ਇੱਥੇ ਦਾ ਦਰਬਾਰ ਦੇ ਜਿਹੜੇ ਆ ਤੁਸੀਂ ਆਪਣੀ ਸਕਰੀਨ ਦੇ ਉੱਤੇ ਜਿਹੜੇ ਆ ਉਹ ਮੇਰੇ ਨਾਲ ਦਰਸ਼ਨ ਕਰਦੇ ਪਏ ਹੋ, ਤੇ ਦਰਸ਼ਨ ਲਗਾਤਾਰ ਤੁਹਾਨੂੰ ਜਿਹੜੇ ਆ ਉਹ Sidho Miri ਦਰਬਾਰ ਦੇ ਕਰਵਾ ਰਹੇ ਆ। ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਾ ਵਾਂ ਵੀ ਇੱਕ ਗੁੱਜਰ ਦੀਆਂ ਮੱਝਾਂ ਜਿਹੜੀਆਂ ਨੇ ਉਹ ਵਰਮੀਆਂ ਦਾ ਰੂਪ ਲੈ ਲੈਂਦੀਆਂ ਨੇ। ਉਹ ਵਰਮੀਆਂ ਦਾ ਰੂਪ ਕਿਵੇਂ ਲੈ ਲੈਂਦੀਆਂ ਨੇ, ਉਹਦੇ ਤੇ ਵੀ ਗੱਲਬਾਤ ਕਰਨੇ ਆ। ਨਾਲ ਦੀ ਨਾਲ ਜਿਹੜਾ ਆ ਪਹਿਲਾਂ ਤੁਹਾਨੂੰ ਅਸੀਂ ਦਰਬਾਰ ਦੇ ਜਿਹੜੇ ਆ ਉਹ ਚਾਰ ਚਫੇਰੇ ਦੇ ਦਰਸ਼ਨ ਕਰਵਾਉਂਦੇ ਆ, ਦਰਬਾਰ ਦੇ ਜਿਹੜੇ ਦਰਸ਼ਨ ਕਰਾਉਂਦੇ ਆ। ਤੁਹਾਨੂੰ ਦੱਸ ਦਈਏ ਕਿ ਪਿੰਡ ਸਾਧੂ ਚੱਕ, ਜ਼ਿਲ੍ਹਾ ਗੁਰਦਾਸਪੁਰ, ਸਾਧੂ ਚੱਕ ਦੇ ਬਿਲਕੁਲ ਨਾਲ ਕੋਈ ਅੱਧਾ ਕਿਲੋਮੀਟਰ ਹੀ ਇਹ ਦਰਬਾਰ ਜਿਹੜਾ ਆ ਇੱਕ ਬੜੇ ਹੀ ਸ਼ਾਂਤਮਈ ਮਾਹੌਲ ਦੇ ਵਿੱਚ ਜਿਹੜਾ ਆ ਉਹ ਬਣਿਆ ਹੋਇਆ ਆ। ਬਹੁਤ ਹੀ ਖੂਬਸੂਰਤ ਜਿਹੜਾ ਆ ਇਹ ਜਿਹੜਾ ਆ ਸਾਰੇ ਦਾ ਸਾਰਾ ਜਿਹੜਾ ਤੁਸੀਂ ਦੇਖਦੇ ਪਏ ਹੋ। ਦਰਸ਼ਨ ਦੀਦਾਰੇ ਜਿਹੜੇ ਉਹ ਤੁਹਾਨੂੰ ਅਸੀਂ ਕਰਵਾ ਦਿੰਦੇ ਆ। ਇੱਧਰ ਜਿਹੜਾ ਆ ਉਹ ਸੇਵਾਦਾਰਾਂ ਦੇ ਰਹਿਣ ਦੇ ਵਾਸਤੇ ਜਿਹੜਾ ਬਣਿਆ ਹੋਇਆ, ਤੇ ਇੱਧਰ ਤੁਸੀਂ ਦੇਖਦੇ ਪਏ ਹੋ ਕਿ ਜਿਹੜੇ ਇਸ ਟਾਈਮ ਤੁਹਾਨੂੰ ਦਿਖਾ ਰਹੇ ਆ, ਇਹ ਦਰਬਾਰ ਨੇ ਜਿਹੜੇ ਕਿ ਉਸ ਸਮੇਂ ਤੋਂ ਜਿਹੜੇ ਆ ਬਣਦੇ ਆ ਰਹੇ ਆ, ਤੇ ਲਗਾਤਾਰ ਜਿਹੜੇ ਆ ਉਹ ਤੁਹਾਨੂੰ ਜਿਹੜੇ ਅਸੀਂ ਦਰਬਾਰਾਂ ਦੇ ਜਿਹੜੇ ਆ ਦਰਸ਼ਨ ਕਰਵਾਉਂਦੇ ਆ। ਪਹਿਲਾਂ ਤਾਂ ਜਿਹੜਾ ਆ ਆਪਾਂ ਤੁਹਾਨੂੰ ਇੱਥੇ ਜਿਹੜਾ ਆ ਉਹ ਦਰਸ਼ਨ ਦੀਦਾਰੇ ਕਰਾਉਂਦੇ ਆ ਜਿਹੜੇ ਕਿ Sidho Miri ਦਰਬਾਰ ਦੇ ਉੱਤੇ, ਜਿਵੇਂ ਕਿ ਅਸੀਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੇ ਆ ਵੀ ਇੱਕ ਗੁੱਜਰ ਦੀਆਂ ਮੱਝਾਂ ਜਿਹੜੀਆਂ ਨੇ ਉਹ ਬਣ ਜਾਂਦੀਆਂ ਨੇ ਵਰਮੀਆਂ, ਤੇ ਉਹ ਵੀ ਦਰਸ਼ਨ ਕਰਾਉਂਦੇ ਆ। ਤੇ ਪਹਿਲਾਂ ਤਾਂ ਤੁਸੀਂ ਮੇਰੇ ਨਾਲ ਜਿਹੜੇ ਆ ਅੰਦਰ ਦੇ ਦਰਸ਼ਨ ਕਰੋ, ਇਹ ਉਹਨਾਂ ਦੀ ਸਮਾਧ ਆ।
ਪੰਜ ਪੀਰ ਲੱਖ ਦਾਤਾ ਜੀ ਦੇ ਨਾਂ ਦੇ ਨਾਲ ਵੀ ਲੋਕ ਇਸ ਜਗ੍ਹਾ ਨੂੰ ਜਾਣਦੇ ਨੇ ਤੇ ਬਹੁਤ ਹੀ ਖੂਬਸੂਰਤ ਜਿਹੜੀ ਹੈ ਇਹ ਜਗ੍ਹਾ ਇੱਥੇ ਬਣੀ ਹੋਈ ਹੈ। ਤੇ ਜਗ੍ਹਾ ਜਿਵੇਂ ਕਿ ਤੁਸੀਂ ਦੇਖਦੇ ਪਏ ਹੋ ਮੇਰੇ ਨਾਲ ਕਿ ਖੂਬਸੂਰਤ ਜਗ੍ਹਾ ਤੇ ਖੂਬਸੂਰਤ ਜਿਹੜਾ ਆ ਉਹ ਫਕਰਾਂ ਦਾ ਇਹ ਦਰਬਾਰ, ਉਸ ਗੁੱਜਰ ਦੇ ਸਮਾਧ ਜਿਨ੍ਹਾਂ ਨੇ ਇੱਥੇ ਰਹਿ ਕੇ ਇਸ ਜਗ੍ਹਾ ਨੂੰ ਸਿੱਧ ਕੀਤਾ, ਸਿੱਧ ਕੀਤਾ ਤੇ ਤਾਂ ਹੀ ਇਹਦਾ ਨਾਂ ਜਿਹੜਾ ਹੈ ਸਿੱਧੋ ਮੀਰੀ ਪੈ ਗਿਆ। ਬਹੁਤ ਸਾਰੀਆਂ ਜਿਹੜੀਆਂ ਨੇ ਇੱਥੋਂ ਦੀਆਂ ਵੱਖ-ਵੱਖ ਜਿਹੜੀਆਂ ਨੇ ਉਹ ਕਹਾਣੀਆਂ ਨੇ ਤੇ ਇਹ ਸਿੱਧੋ ਮੀਰੀ ਜਿਹੜਾ ਆ ਉਹ ਕਿਵੇਂ ਵਸਦਾ ਆ। ਦਰਬਾਰ ਦੇ ਜਿਹੜੇ ਆ ਉਹ ਤੁਹਾਨੂੰ ਜਿਹੜੇ ਆ ਦਰਸ਼ਨ ਕਰਵਾਏ ਨੇ, ਨਾਲ ਦੀ ਨਾਲ ਜਿਹੜੇ ਤੁਹਾਨੂੰ ਸ਼ੰਕਰ ਭਗਵਾਨ ਜੀ ਦੇ ਦਰਬਾਰ ਦੇ ਵੀ ਜਿਹੜੇ ਆ ਉਹ ਦਰਸ਼ਨ ਅਸੀਂ ਕਰਵਾ ਦਿੰਨੇ ਆ। ਇੱਧਰ ਤੁਸੀਂ ਦੇਖਦੇ ਪਏ ਹੋ ਸ਼ੰਕਰ ਜੀ ਦੇ ਇਸ ਦਰਬਾਰ ਦੇ ਦਰਸ਼ਨ ਵੀ ਤੁਸੀਂ ਕਰ ਸਕਦੇ ਹੋ ਵੀ ਸਮੇਂ-ਸਮੇਂ ਸਿਰ ਜਿਹੜਾ ਇੱਥੇ ਵੀ ਜਿਹੜਾ ਆ ਲੋਕ ਆ ਕੇ ਜਿਹੜਾ ਨਮਸਕਾਰ ਕਰਦੇ ਨੇ, ਕਿਉਂਕਿ ਸ਼ੰਕਰ ਭਗਵਾਨ ਜੀ ਹੀ ਜਿਹੜੇ ਆ ਉਹ ਨਾਗਾਂ ਦੇ ਵੀ ਮਾਲਕ ਨੇ, ਦੁਨੀਆ ਦੇ ਮਾਲਕ ਨੇ ਤੇ ਉਹਨਾਂ ਦੇ ਦਰਸ਼ਨ ਵੀ ਕਰਾ ਦਿੱਤੇ ਆ। ਤੇ ਇੱਧਰਲੇ ਪਾਸੇ ਤੁਸੀਂ ਦੇਖਦੇ ਪਏ ਹੋ ਇਸ ਟਾਈਮ ਨਾਗ ਦੇਵਤਾ ਜੀ ਦਾ ਸਪੈਸ਼ਲ ਜਿਹੜਾ ਮੰਦਿਰ ਹੈ, ਜਿੱਥੇ ਕਿ ਲਗਾਤਾਰ ਜਿਹੜੀ ਤੁਸੀਂ ਦੇਖਦੇ ਪਏ ਹੋ ਜੋਤ ਜਗਦੀ ਪਈ ਹੈ। ਤੇ ਇਹ ਇਸ ਟਾਈਮ ਜਿਹੜਾ ਆ ਉਹ ਨਾਗਾਂ ਦਾ ਮੰਦਿਰ ਆ, ਜੋਤ ਜਗਦੀ ਪਈ ਹੈ। ਸ਼ੇਸ਼ਨਾਗ ਜੀ ਦੇ ਦਰਸ਼ਨ ਤੁਸੀਂ ਮੇਰੇ ਨਾਲ ਕਰਦੇ ਪਏ ਹੋ। ਤੇ ਦੋਸਤੋ, ਲਗਾਤਾਰ ਜਿਹੜੀਆਂ ਤਸਵੀਰਾਂ ਤੁਹਾਨੂੰ ਮੈਂ ਦਿਖਾਉਣ ਦੀ ਕੋਸ਼ਿਸ਼ ਕਰਦਾ ਪਿਆ ਵਾਂ ਕਿ ਇਹ ਸਿੱਧੋ ਮੀਰੀ ਦਰਬਾਰ ਜੋ ਕਿ ਇੱਕ ਭੈਣ ਭਰਾਵਾਂ ਦਾ ਮੰਦਿਰ ਜਿਹੜਾ ਦੱਸਿਆ ਜਾਂਦਾ ਆ। ਸਿੱਧੋ ਮੀਰੀ ਦੇ ਵਿੱਚ ਨਾਗ ਤੇ ਨਾਗਣ ਜਿਹੜੇ ਨੇ ਉਹ ਭੈਣ ਭਰਾ ਸੀ ਤੇ ਉਹਨਾਂ ਦੇ ਹੀ ਦਰਬਾਰ ਦੀ ਇੱਥੇ ਮਹਿਮਾ ਆ ਜਿਹੜੀ ਉਹ ਤੁਸੀਂ ਦੇਖਦੇ ਪਏ ਹੋ। ਉਹਨਾਂ ਦੇ ਹੀ ਦਰਬਾਰ ਦੀ ਜਿਹੜੀ ਹੈ ਇਹ ਦਰਸ਼ਨ ਤੁਸੀਂ ਮੇਰੇ ਨਾਲ ਕਰਦੇ ਪਏ ਹੋ। ਰਹੀ ਗੱਲ ਵਰਮੀਆਂ ਦੀ, ਬਹੁਤ ਸਾਰੀਆਂ ਵਰਮੀਆਂ ਜਿਹੜੀਆਂ ਨੇ ਕੇਸੋਪੁਰ ਸੰਭ ਦੇ ਵਿੱਚ ਵੀ ਜਿਹੜੀਆਂ ਨੇ, ਕਿਉਂਕਿ ਛੋਟਾ ਦਾਇਰਾ ਨਹੀਂ ਸੀ, ਬਹੁਤ ਵੱਡਾ ਦਾਇਰਾ ਸੀ। ਜਿੱਧਰ ਜਿੱਧਰ ਨੂੰ ਵੀ ਗੁੱਜਰਾਂ ਦੇ ਜਿਹੜੇ ਆ ਉਹ ਪਸ਼ੂ ਚਰਦੇ ਰਹੇ, ਜਿੱਧਰ ਜਿੱਧਰ ਨੂੰ ਵੀ ਗੁੱਜਰ ਉਹ ਮੱਝਾਂ ਨੂੰ ਲੈ ਕੇ ਜਾਂਦੇ ਰਹੇ, ਆਉਂਦੀਆਂ ਰਹੀਆਂ, ਉਸੇ ਤਰੀਕੇ ਦੇ ਨਾਲ ਹੀ ਜਿਹੜਾ ਆ ਉੱਥੇ ਵਰਮੀਆਂ ਜਿਹੜੀਆਂ ਨੇ ਬਣਦੀਆਂ ਗਈਆਂ। ਇੱਥੇ ਜਿਹੜੀ ਵਰਮੀ ਤੁਸੀਂ ਦੇਖਦੇ ਪਏ ਹੋ ਮੇਰੇ ਨਾਲ, ਇਹ ਵਰਮੀ ਵੀ ਜਿਹੜੀ ਏ ਉਸੇ ਹੀ ਪ੍ਰਤੀਕ ਆ। ਜਦੋਂ ਆਪਾਂ ਐਂਟਰੀ ਕਰਦੇ ਆ, ਬਿਲਕੁਲ ਐਂਟਰੀ ਦੇ ਬਿਲਕੁਲ ਸਾਹਮਣੇ ਆ, ਸਾਹਮਣੇ ਰਸਤਾ ਤੁਸੀਂ ਦੇਖਦੇ ਪਏ ਹੋ, ਉਹ ਐਂਟਰੀ ਵਾਲੇ ਰਸਤਾ ਆ। ਤੇ ਇਹ ਜਿਹੜੀ ਏ ਇਹ ਵਰਮੀ ਏ ਇੱਥੇ ਜਿਹੜੀ ਏ ਬਣੀ ਹੋਈ ਏ। ਤੇ ਤੁਸੀਂ ਦੇਖਦੇ ਪਏ ਹੋ ਵੀ ਜੰਗਲ ਬੇਲਾ ਬੀਆਬਾਨ ਦੇ ਵਿੱਚ ਜਿਹੜਾ ਆ ਇੱਥੇ ਬਹੁਤ ਸਾਰੇ ਜਿਹੜੇ ਆ ਨਾਗ ਦੇਵਤਿਆਂ ਦੇ ਵੀ ਦਰਸ਼ਨ ਜਿਹੜੇ ਸੰਗਤਾਂ ਨੂੰ ਅਕਸਰ ਹੁੰਦੇ ਹੀ ਰਹਿੰਦੇ ਆ, ਜੋੜਿਆਂ ਦੇ ਵਿੱਚ ਵੀ ਹੁੰਦੇ ਰਹਿੰਦੇ ਆ ਤੇ ਬਿਨਾਂ ਕੱਲੇ ਕੱਲੇ ਨਾਗ ਦੇਵਤਾ ਦੇ ਵੀ ਦਰਸ਼ਨ ਹੁੰਦੇ ਰਹਿੰਦੇ ਆ। ਇਹ ਤੁਸੀਂ ਵਰਮੀ ਦੇਖਦੇ ਪਏ ਹੋ। ਬਾਕੀ ਜਿਹੜਾ ਆ ਤੁਸੀਂ ਦਰਸ਼ਨ ਜਿਹੜੇ ਕਰਦੇ ਪਏ ਹੋ, ਇੱਥੇ ਆਉਣ ਦਾ ਕਾਰਨ, ਇੱਥੇ ਜਿਹੜੀ ਗੱਲਬਾਤ ਆ ਉਹ ਵੀ ਤੁਹਾਨੂੰ ਜਿਹੜੀ ਅਸੀਂ ਦਿਖਾਉਂਦੇ ਆ ਕਿ ਅਸਲ ਦੇ ਵਿੱਚ ਜਿਹੜੀ ਗੱਲਬਾਤ ਮੈਂ ਤੁਹਾਨੂੰ ਲੈ ਕੇ ਆਇਆ ਵਾਂ ਵੀ ਜੇਕਰ ਤੁਹਾਨੂੰ ਕਿਤੇ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਤੇ ਤੁਸੀਂ ਇੱਥੇ ਦਰਬਾਰ ਤੇ ਆ ਕੇ ਜੇਕਰ ਆਪਣੀ ਮੰਨਤ ਦੇ ਲਈ ਸੁੱਖਣਾ ਕਰਦੇ ਹੋ ਤੇ ਉਹ ਤੁਹਾਡੀ ਜਿਹੜੀ ਸੁੱਖਣ ਆ ਉਹ ਪੂਰੀ ਹੁੰਦੀ ਹੈ ਤੇ ਤੁਹਾਨੂੰ ਜਿਹੜਾ ਆ ਉਹ ਇੱਥੋਂ ਜਿਹੜਾ ਆ ਉਹ ਮਿਲ ਜਾਂਦਾ ਆ ਮਹਾਰਾਜ ਦੇ ਦਰਬਾਰ ਦੇ ਉੱਤੋਂ ਤੁਹਾਨੂੰ ਜਿਹੜਾ ਆ ਉਹ ਆਸ਼ੀਰਵਾਦ ਮਿਲਦਾ ਤੇ ਤੁਹਾਡੀ ਉਹ ਸੁੱਖਣ ਜਿਹੜੀ ਹੈ ਪੂਰੀ ਹੁੰਦੀ ਹੈ। ਸੁੱਖਣ ਵੀ ਜਿਹੜੀ ਉਹ ਤੁਹਾਨੂੰ ਅਸੀਂ ਦੱਸਣ ਦੀ ਕੋਸ਼ਿਸ਼ ਕਰਦੇ ਹਾਂ ਵੀ ਇੱਧਰ ਮੈਂ ਤੁਹਾਨੂੰ ਜਿਹੜਾ ਸਰੋਵਰ ਦੇ ਉੱਤੇ ਲੈ ਕੇ ਜਾ ਰਿਹਾ ਵਾਂ, ਜਿਹੜਾ ਕਿ ਇੱਥੇ ਪੁਰਾਤਨ ਜਿਹਨੂੰ ਆਪਾਂ ਤਲਾਬ ਕਹਿ ਸਕਦੇ ਹਾਂ, ਸਰੋਵਰ ਕਹਿ ਸਕਦੇ ਹਾਂ। ਤੇ ਤੁਸੀਂ ਦੇਖਦੇ ਪਏ ਹੋ ਵੀ ਇਹਦੀ ਮਹਿਮਾ, ਹਾਲਾਂਕਿ ਇਹ ਪੁਰਾਤਨ ਤਰ੍ਹਾਂ ਦਾ ਹੀ ਹੈ, ਕਿਸੇ ਤਰ੍ਹਾਂ ਦੀ ਇੱਥੇ ਉਹ ਨਹੀਂ ਹੈ। ਇਹਨੂੰ ਜੇ ਆਪਾਂ ਪੰਜਾਬੀ 'ਚ ਕਹਿ ਲਈਏ ਵੀ ਪੁਰਾਤਨ ਛੱਪੜੀ ਜਿਹਨੂੰ ਆਪਾਂ ਕਹਿ ਸਕਦੇ, ਉਹ ਵੀ ਕਹਿ ਸਕਦੇ ਹੋ। ਇਹਨੂੰ ਕਿਸੇ ਵੀ ਤਰ੍ਹਾਂ ਦੇ ਨਾਲ ਤੁਸੀਂ ਇਹਨੂੰ ਵਰਤ ਸਕਦੇ ਹੋ। ਇਹਨੂੰ ਅਜੇ ਡਿਵੈਲਪਮੈਂਟ ਜਿਹੜੀ ਇਹਦੀ ਹੌਲੀ ਹੌਲੀ ਹੋਵੇਗੀ, ਡਿਵੈਲਪ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਹਿਲਾਂ ਦੇ ਨਾਲੋਂ ਮੰਦਿਰ ਨੂੰ ਕਾਫੀ ਜ਼ਿਆਦਾ ਜਿਹੜਾ ਹੈ ਡਿਵੈਲਪ ਕੀਤਾ ਗਿਆ ਆ। ਤੇ ਇਹ ਜਿਹੜੇ ਤੁਸੀਂ ਦਰਸ਼ਨ ਕਰਦੇ ਪਏ ਹੋ, ਇਹ ਉਹੀ ਸਰੋਵਰ ਹੈ ਜਿੱਥੇ ਕਿ ਇਸ਼ਨਾਨ ਕਰਨ ਦੇ ਨਾਲ ਬਹੁਤ ਸਾਰੀਆਂ ਬਿਮਾਰੀਆਂ ਤੋਂ ਛੁਟਕਾਰਾ ਮਿਲ ਜਾਂਦਾ ਆ। ਬੱਚਾ ਨਹੀਂ ਹੋ ਰਿਹਾ ਤੇ ਤੁਸੀਂ ਇੱਥੇ ਆ ਕੇ ਜਿਹੜਾ ਆ ਇਸ਼ਨਾਨ ਕਰਦੇ ਹੋ ਤੇ ਬੱਚਾ ਹੋ ਸਕਦਾ ਆ। ਜੇਕਰ 7ਵੇਂ ਮਹੀਨੇ, 8ਵੇਂ ਮਹੀਨੇ ਦੇ ਵਿੱਚ ਹੀ ਬੱਚਾ ਹੋ ਜਾਂਦਾ ਆ, ਉਹਨੂੰ ਸੋਕੜੇ ਦੀ ਪ੍ਰੋਬਲਮ ਆ ਜਾਂਦੀ ਹੈ, ਤੇ ਇਸ ਜਗ੍ਹਾ ਦੇ ਉੱਤੇ ਜੇਕਰ ਤੁਸੀਂ ਆ ਕੇ ਬੱਚੇ ਨੂੰ ਇਸ਼ਨਾਨ ਵਗੈਰਾ ਕਰਾ ਦਿੰਦੇ ਹੋ ਤੇ ਮੇਰੇ ਖਿਆਲ ਨਾਲ ਤੁਹਾਡਾ ਉਹ ਵੀ ਜਿਹੜਾ ਆ ਬੱਚਾ ਲਾਈਫ ਟਾਈਮ ਆਪਣੀ ਜ਼ਿੰਦਗੀ ਨੂੰ ਜਿਹੜਾ ਆ ਜੀ ਸਕਦਾ ਆ। ਇੱਧਰ ਜਿਹੜਾ ਆ ਔਰਤਾਂ ਦੇ ਇਸ਼ਨਾਨ ਦੇ ਲਈ ਜਿਹੜਾ ਆ ਉਹ ਬਣਿਆ ਹੋਇਆ ਆ। ਫਰੈਸ਼ ਪਾਣੀ ਜਿਹੜਾ ਆ ਉਹ ਇਹਦੇ ਵਿੱਚ ਜਿਹੜਾ ਆ ਛੱਡਿਆ ਜਾ ਰਿਹਾ ਆ, ਤਾਂ ਕਿ ਜਿਹੜਾ ਆ ਇਸ਼ਨਾਨ ਕਰਨ ਦੇ ਲਈ ਕਿਸੇ ਤਰ੍ਹਾਂ ਦੀ ਕੋਈ ਵੀ ਜਿਹੜੀ ਹੈ ਉਹ ਪ੍ਰੋਬਲਮ ਨਾ ਆਵੇ। ਤਸਵੀਰਾਂ ਤੁਹਾਡੇ ਨਾਲ ਜਿਹੜੀਆਂ ਨੇ ਉਹ ਅਸੀਂ ਸਾਂਝੀਆਂ ਕਰਦੇ ਪਏ ਹਾਂ, ਦਰਸ਼ਨ ਤੁਹਾਡੇ ਨਾਲ ਜਿਹੜੇ ਤੁਹਾਨੂੰ ਅਸੀਂ ਕਰਵਾ ਰਹੇ ਹਾਂ। ਤੇ ਦੋਸਤੋ, ਇਸ ਟਾਈਮ ਅਸੀਂ ਤੁਹਾਨੂੰ ਜਿਹੜੇ ਆ ਉਹ ਦਰਸ਼ਨ ਕਰਵਾਏ ਨੇ ਦਰਬਾਰ ਦੇ, Sidho Miri Darbar ਦੇ, ਜਿੱਥੇ ਕਿ ਤੁਸੀਂ ਮੇਰੇ ਨਾਲ ਦਰਬਾਰ ਦੇ ਵੀ ਦਰਸ਼ਨ ਕੀਤੇ ਨੇ, ਇੱਥੋਂ ਦੀ ਮਹਿਮਾ ਵੀ ਸੁਣ ਲਈ ਹੈ, ਇੱਥੋਂ ਦੀ ਗੱਲਬਾਤ ਵੀ ਦੱਸਦੀ ਹੈ। ਤੇ ਜਿਹੜੀ ਗੱਲਬਾਤ ਅਸਲ ਕਿ ਇੱਥੇ ਜਿਹੜੀਆਂ ਨੇ ਉਹ ਜਿਹੜੀਆਂ ਗੁੱਜਰ ਦੀਆਂ ਮੱਝਾਂ ਨੇ ਉਹ ਕਿਵੇਂ ਜਿਹੜੀਆਂ ਨੇ ਉਹ ਵਰਮੀਆਂ ਬਣ ਗਈਆਂ, ਕੀ ਕਹਾਣੀ ਹੈ ਇਹਦੇ ਪਿੱਛੇ, ਉਹ ਵੀ ਤੁਹਾਡੇ ਨਾਲ ਜਿਹੜੀ ਅਸੀਂ ਸਾਂਝੀ ਕਰਦੇ ਹਾਂ ਕਿ ਉਹ ਗੱਲਬਾਤ ਕੀ ਸੀ ਤੇ ਕਿਸ ਤਰ੍ਹਾਂ ਸੀ। ਆਓ ਚੱਲਦੇ ਹਾਂ।